ਇਸੇ ਕਰਕੇ ਮੈਂ ਜੋ ਬੀਬੀਆਂ ਦੀ ਗੱਲ ਕਰ ਰਿਹਾ ਸੀ ਨਾ, ਜਨਾਨੀਆਂ ਦੀ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਉਂ ਨੇੜੇ ਲਿਆਂਦਾ, ਕਿਉਂ ਇਹਨਾਂ ਨੂੰ ਵਿੱਚ ਬਹਾਲਿਆ? ਉਹਨਾਂ ਨੂੰ ਪਤਾ ਸੀ ਕਿ ਕਲਯੁਗ ਦੇ ਵਿੱਚ ਅਗਨੀ ਇੰਨੀ ਜ਼ਿਆਦਾ, ਜੇ ਇਹਨਾਂ ਨੂੰ ਨਾਮ ਵਿੱਚ ਨਾ ਨਾ ਲਾਇਆ ਤੇ ਇਹ ਅਗਨੀ ਦੇ ਭਾਂਬੜਾਂ ਨੇ ਸਾਰਾ ਸੰਸਾਰ ਖਾ ਜਾਣਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਰੀਆਂ ਇਸਤਰੀਆਂ ਨੂੰ ਅੱਗੇ ਲਿਆ ਕੇ ਬਰਾਬਰ ਕਰਕੇ ਨਾਮ ਵਿੱਚ ਲਾ ਦਿੱਤਾ। ਤੇ ਹੁਣ ਤੁਸੀਂ ਨਹੀਂ ਤੇ ਕਿਤੇ ਉੱਚੀ ਨਿਗਾਹ ਮਾਰ ਕੇ ਬਹਿ ਕੇ ਸੁਰਤੀ ਨਾਲ ਵੇਖੋ ਨਾ, ਤੇ ਜੇਕਰ ਸੁਖਮਨੀ ਸਾਹਿਬ ਦਾ ਪਾਠ, ਜੇ ਕੋਈ ਬਾਣੀ ਪੜ੍ਹਦਾ ਨਾ, ਸੰਸਾਰ ਦੇ ਵਿੱਚ ਸਭ ਤੋਂ ਵੱਧ ਜਨਾਨੀਆਂ ਪੜ੍ਹਦੀਆਂ ਨੇ। ਨੋਟ ਕਰਕੇ ਵੇਖ ਲਿਓ, ਜੇ ਕੋਈ ਪੁੱਤ ਬਿਮਾਰ ਹੋ ਜਾਵੇ, ਪੁੱਤ ਪੁੱਠੇ ਰਸਤੇ ਪੈ ਜਾਵੇ, ਤੇ ਮਾਂ ਹੀ ਪੰਜ ਪੰਜ ਸੁਖਮਨੀ ਸਾਹਿਬ ਪਾਠ ਕਰਕੇ ਅਰਦਾਸ ਕਰਦੀ ਹੈ। ਪਿਓ ਤੇ ਬਾਹਰ ਕੰਮਾਂ ਧੰਦਿਆਂ 'ਚ ਹੀ ਨਹੀਂ ਮੁੱਕਦਾ ਉਹਦਾ ਕੰਮ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਇੱਕ ਐਸਾ ਅਸੂਲ ਬਣਾ ਦਿੱਤਾ, ਐਸੀ ਕਿਰਪਾ ਸਾਡੇ ਤੇ ਕਰ ਦਿੱਤੀ, ਇਹਨਾਂ ਨੂੰ ਵਿੱਚ ਬਹਾਲ ਕੇ ਨਾਮ ਨਾਲ ਜੋੜ ਦਿੱਤਾ ਤੇ ਅਗਨੀ ਲਾਗੇ ਨਾ ਆਉਣ ਦਿੱਤੀ। ਇਹੋ ਜਿਹੇ ਸੂਰਬੀਰ ਕਲਯੁਗ ਦੇ ਵਿੱਚ ਬੀਬੀਆਂ ਬਣਾ ਦਿੱਤੀਆਂ, ਮਾਤਾ ਬਣਾ ਦਿੱਤੀਆਂ, ਮਾਤਾ ਭਾਗੋ ਵਰਗੀਆਂ, ਜਿਨ੍ਹਾਂ ਨੇ ਜੰਗ ਵੀ ਲੜੇ ਤੇ ਆਏ ਸਿੰਘਾਂ ਨੂੰ ਘਰੋਂ ਮੋੜ ਕੇ ਫਿਰ ਜੰਗ ਵਿੱਚ ਵਾੜ ਦਿੱਤਾ। ਇਸ ਕਰਕੇ ਆਓ ਸਾਧ ਸੰਗਤ ਜੀ, ਗੁਰੂ ਨਾਨਕ ਦੇ ਚਰਨਾਂ ਦਾ ਲੱਖ ਲੱਖ ਵਾਰ ਸ਼ੁਕਰ ਕਰੀਏ, ਦਸਵੇਂ ਜਾਮੇ ਦਾ ਲੱਖ ਲੱਖ ਵਾਰ ਸ਼ੁਕਰ ਕਰੀਏ।